Jalandhar ਜਿਮਨੀ ਚੋਣਾਂ ਦੇ ਨਤੀਜੇ ਸਾਹਮਣੇ ਆ ਗਏ ਹਨ ਤੇ ਆਮ ਆਦਮੀ ਪਾਰਟੀ ਤੋਂ ਮੋਹਿੰਦਰ ਭਗਤ ਵੱਡੀ ਲੀਡ ਨਾਲ ਜਿੱਤੇ ਹਨ। ਉੱਥੇ ਹੀ ਪਾਰਟੀ ਵਰਕਰਾਂ ਤੇ ਪਾਰਟੀ ਦੇ ਵਲੰਟੀਅਰਸ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਮੇਰੇ ਨਾਲ ਇਸ ਵੇਲੇ ਸੀਨੀਅਰ ਨੇਤਾ ਸਾਹਿਬਜੀਤ ਸਿੰਘ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ punjabibulletin.
ਨਮਸਕਾਰ ਮੇਰਾ ਸਾਰਿਆਂ ਨੂੰ ਬਹੁਤ ਬਹੁਤ। ਤੁਸੀਂ ਦੇਖੋ, ਅੱਜ ਸਾਡੀ ਆਮ ਆਦਮੀ ਪਾਰਟੀ ਦੀ ਕਿੰਨੀ ਵੱਡੀ ਜਿੱਤ ਹੋਈ ਹੈ, ਤੁਹਾਡੇ ਦੋਸਤੋ ਸਾਹਮਣੇ ਹੈਗਾ। ਔਰ ਸਭ ਤੋਂ ਵੱਡੀ ਜਿੱਤ ਨਾਲ ਮੋਹਿੰਦਰ ਭਗਤ ਜੀ ਅੱਜ ਤੁਹਾਡੇ ਵਿੱਚ ਆ ਕੇ ਵਿਚਰੇ ਨੇ ਔਰ ਇਹ ਜਿੱਤ ਜਿਹੜੀ ਹੈਗੀ ਉਹਨਾਂ ਦੀ ਅੱਗੇ ਵੀ ਸਾਰੇ ਪਾਰਟੀ ਦੇ ਕੰਮ ਆਣੀ ਹੈ। ਅੱਜ ਜਿਹੜੀ ਸਾਡੀ ਜਿੱਤ ਹੋਈ ਹੈ, ਸਾਡੀ ਆਪਣੀ ਜਿੱਤ ਨਹੀਂ, ਪੂਰੇ punjab ਦੀ ਜਿੱਤ ਹੋਈ ਹੈ, ਬਲਕਿ ਪੂਰੀ ਆਮ ਆਦਮੀ ਦੀ ਪਾਰਟੀ ਜਿੱਤ ਹੋਈ ਹੈ। ਸੋ ਇਸੇ ਕਰਕੇ ਮੈਂ ਕਹਾਂਗਾ ਦੋਸਤੋ ਕਿ ਜਿਹੜੀ ਆਮ ਆਦਮੀ ਪਾਰਟੀ ਹੈ, ਉਹ ਆਉਣ ਵਾਲੇ ਸਮੇਂ 'ਚ ਇੱਕ ਬਹੁਤ ਹੀ ਵੱਡੀ ਪਾਰਟੀ ਉੱਭਰ ਕੇ ਆਏਗੀ। ਬਾਕੀ ਪਾਰਟੀਆਂ ਦੇ ਦੇਖੋ, ਤੁਸੀਂ ਦੇਖ ਹੀ ਰਹੇ ਹੋ ਜੋ ਤੁਹਾਡੇ ਸਾਹਮਣੇ ਰਿਜ਼ਲਟ ਆਏ ਨੇ, ਨਤੀਜੇ ਆਏ ਨੇ ਕਿ ਕਿਸ ਪ੍ਰਕਾਰ ਆਏ ਨੇ।
ਇਹ ਚੀਜ਼ ਕਿਉਂ ਹੁੰਦੀ ਹੈ ਕਿ ਆਮ ਆਦਮੀ ਪਾਰਟੀ ਜਦੋਂ ਬਾਈ ਇਲੈਕਸ਼ਨ ਹੁੰਦੇ ਆ, ਉਦੋਂ ਤਾਂ ਆਮ ਆਦਮੀ ਪਾਰਟੀ ਦੀ ਪਰਫਾਰਮੈਂਸ ਬਹੁਤ ਸ਼ਾਨਦਾਰ ਹੁੰਦੀ ਹੈ, ਲੇਕਿਨ ਜਦੋਂ punjab ਲੈਵਲ ਤੇ ਜਾਂ ਫਿਰ ਇੰਡੀਆ ਲੈਵਲ ਤੇ ਚੁਣਾਵ ਹੁੰਦੇ ਆ, ਐਮਪੀ ਇਲੈਕਸ਼ਨ ਜਿਵੇਂ ਤੁਸੀਂ ਜਾਣਦੇ ਹੋ, ਉਦੋਂ ਕੁਝ ਖਾਸ ਪਰਫਾਰਮੈਂਸ ਦੇਖਣ ਨੂੰ ਨਹੀਂ ਮਿਲਦੀ?
ਦੇਖੋ ਜੀ, ਇਹ ਤੇ ਜਿਹੜੇ ਹੁਣ ਡੈਮੋਕ੍ਰੈਟਿਕ ਕੰਟਰੀ ਹੈ ਇੰਡੀਆ, ਤੇ ਜਿਹੜੇ ਲੋਕਾਂ ਨੇ ਜਿਹਨੂੰ ਵੋਟ ਪਾਣੀ ਉਹਨਾਂ ਨੇ ਆਪਣਾ ਮਨ ਬਣਾਇਆ ਹੁੰਦਾ ਹੈ। ਮਗਰ ਐਤਕੀ ਲੋਕਾਂ ਨੇ ਮਨ ਬਣਾਇਆ ਸੀਗਾ ਕਿ ਆਪ ਦੀ ਸਰਕਾਰ ਹੈ ਔਰ ਆਪ ਦਾ ਹੀ ਐਮਐਲਏ ਆਏਗਾ, ਤੇ ਉਹੀ ਤੁਹਾਡੇ ਸਾਹਮਣੇ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ। ਮਤਲਬ punjab ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਇੰਨੇ ਕੁ ਮਤਲਬ ਡਾਊਨ ਟੂ ਅਰਥ ਹੈਗੇ ਆ ਕਿ ਮਤਲਬ ਲੋਕਾਂ 'ਚ ਵਿਚਰਦੇ ਆ, ਮਤਲਬ ਲੋਕਾਂ ਦੀ ਮੁਸ਼ਕਿਲਾਂ ਸੁਣਦੇ ਆ ਔਰ ਲੋਕਾਂ ਦੀ ਸਮੱਸਿਆ ਵੀ ਹੱਲ ਕਰਦੇ ਆ। ਸੋ ਉਹੀ ਨਤੀਜਾ ਤੁਹਾਡੇ ਸਾਹਮਣੇ ਅੱਜ ਆਇਆ ਹੈ, ਜੋ punjab ਦਾ ਇਸ ਨਤੀਜਾ ਸਾਡੇ ਵੈਸਟ ਹਲਕੇ ਦਾ ਆਇਆ ਹੈ ਔਰ ਉਹ ਮੇਰਾ 117 ਨੰਬਰ ਬੂਥ ਹੈ ਔਰ ਮੇਰੇ ਹਲਕੇ ਮੇਰੇ ਬੂਥ ਤੋਂ ਵੱਧ ਤੋਂ ਵੋਟਾਂ ਪਾ ਕੇ ਅਸੀਂ ਮੋਹਿੰਦਰ ਭਗਤ ਜੀ ਨੂੰ ਜਿਤਾਇਆ ਹੈ।
ਜੇਕਰ ਗੱਲ ਕਰੀਏ jalandhar ਵੈਸਟ ਦੀ, ਤਾਂ ਬਹੁਤ ਹੀ ਜ਼ਿਆਦਾ ਵਿਕਾਸ ਦੀ ਲੋੜ ਹੈ jalandhar ਵੈਸਟ ਨੂੰ। ਬਹੁਤ ਹੀ ਬੇਸਿਕ ਜ਼ਰੂਰਤਾਂ ਨੇ ਲੋਕਾਂ ਦੀਆਂ, ਉਹ ਪੂਰੀਆਂ ਨਹੀਂ ਹੋ ਪਾ ਰਹੀਆਂ।
ਦੇਖੋ, ਅਸੀਂ ਮਤਲਬ ਮੋਹਿੰਦਰ ਭਗਤ ਜੀ ਤੇ ਮਤਲਬ ਭਗਵੰਤ ਮਾਨ ਜੀ ਨੇ ਪਹਿਲੇ ਹੀ ਇਹ ਮਤਲਬ ਐਲਾਨ ਕਰਤਾ ਸੀਗਾ ਕਿ ਜਿਹੜੇ ਤੁਹਾਡੀ ਬੇਸਿਕ ਹੈਗੀਆਂ ਨੀਡਸ ਹੈਗੀਆਂ ਤੁਹਾਡੇ ਏਰੀਏ ਦੀਆਂ, ਸੜਕਾਂ ਨੇ, ਵਾਟਰ ਹੈ, ਸੀਵਰੇਜ ਹੈ, ਹੋਰ ਜਿਹੜੀ ਲਾਈਟਸ ਹੈ, ਸਟਰੀਟ ਲਾਈਟਸ ਹੈਗੀਆਂ, ਉਹ ਸਾਰੀ ਆਪਾਂ ਫੁੱਲਫਿਲ ਕਰਾਂਗੇ। ਹੋਰ ਵੀ ਜਿਹੜੇ ਕੰਮ ਹੈਗੇ, ਜ਼ਰੂਰਤਮੰਦ ਕੰਮ ਨੇ, ਉਹ ਆਪਾਂ ਸਾਰਾ ਵਿਕਾਸ ਕਰਾਂਗੇ, ਵਧੀਆ ਏਰੀਆ ਵੈਸਟ ਬਣਾਵਾਂਗੇ, ਬਲਕਿ ਪੂਰਾ Jalandhar ਹੀ ਵਧੀਆ ਬਣੇਗਾ।
ਲਗਾਤਾਰ ਦੂਜੀ ਵਾਰ jalandhar ਵੈਸਟ ਦੀ ਜਨਤਾ ਨੇ ਆਮ ਆਦਮੀ ਪਾਰਟੀ ਉੱਤੇ ਭਰੋਸਾ ਕੀਤਾ। ਪਹਿਲਾਂ ਵੀ ਆਮ ਆਦਮੀ ਪਾਰਟੀ ਦੇ ਹੀ ਕੈਂਡੀਡੇਟ ਜਿੱਤੇ ਸੀ ਤੇ ਹੁਣ ਵੀ ਆਮ ਆਦਮੀ ਪਾਰਟੀ ਦੇ ਹੀ ਕੈਂਡੀਡੇਟ ਜਿੱਤੇ, ਕਿਉਂਕਿ ਉਮੀਦਾਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੈ।
ਦੇਖੋ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਇਸ ਵਾਰੀ ਵੀ ਜਿੱਤਿਆ, ਉਹ ਇਸ ਕਰਕੇ ਜਿੱਤਿਆ ਕਿਉਂਕਿ ਇਹਨਾਂ ਦਾ ਮਾਨ ਸਰਕਾਰ ਦਾ ਕੰਮ ਬੋਲਦਾ ਹੈ, ਕੰਮ ਬੋਲਦਾ। ਔਰ ਜਿਹੜੀ ਘਰ ਘਰ ਲੋਕ ਤੁਸੀਂ 600 ਯੂਨਿਟ ਬਿਜਲੀ ਫ੍ਰੀ ਲੈ ਰਹੇ ਹੋ ਔਰ ਲੋਕਾਂ ਨੂੰ ਕਿੰਨਾ ਹੀ ਜ਼ਿਆਦਾ ਫਾਇਦਾ ਹੋਇਆ। ਹੋਰ ਸਰਕਾਰਾਂ ਦੇ ਮਤਲਬ ਲੋਕਾਂ ਨੇ ਵਾਅਦੇ ਕੀਤੇ ਹੈ, ਇਹ ਐਸੀ ਸਰਕਾਰ ਹੈ, 2.5 ਸਾਲਾਂ 'ਚ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਉਹ ਪੂਰੇ ਕਰਤੇ ਆ। ਬਾਕੀ ਜਿਹੜੇ 2.5 ਸਾਲ ਰਹਿ ਗਏ ਆ, ਉਹ ਵੀ ਜਿਹੜੇ ਵਾਅਦੇ ਕੀਤੇ ਹੈ, ਈਵਨ ਕਿ ਜਿਹੜੇ ਲੇਡੀਜ਼ ਨੂੰ ਵੀ ਇਹਨਾਂ ਨੇ ਕਿਹਾ ਕਿ ਅਸੀਂ ਹਜ਼ਾਰ ਹਜ਼ਾਰ ਰੁਪਏ ਦੇਣਾ, ਉਹ ਵੀ ਇਹਨਾਂ ਨੇ ਮਤਲਬ ਰੱਖੜੀ 'ਚ ਦੇ ਦੇਣਾ, 1100 ਦੇਣਗੇ, ਉਹ ਗਿਫਟ ਹੋਏਗਾ ਭੈਣਾਂ ਨੂੰ ਮਾਨ ਸਰਕਾਰ ਵੱਲੋਂ।
ਜੇਕਰ ਗੱਲ ਕਰੀਏ ਜਿਮਨੀ ਚੋਣਾਂ ਦੀ, ਤਾਂ ਜਿਮਨੀ ਚੋਣਾਂ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਕਾਫੀ ਇਲਜ਼ਾਮ ਆਮ ਆਦਮੀ ਪਾਰਟੀ ਦੇ ਉੱਤੇ ਲੱਗੇ ਕਿ ਇਹਨਾਂ ਵੱਲੋਂ ਰਾਸ਼ਨ ਵੰਡਿਆ ਜਾ ਰਿਹਾ, ਇਹਨਾਂ ਵੱਲੋਂ ਸ਼ਰਾਬਾਂ ਵੰਡੀਆਂ ਜਾ ਰਹੀਆਂ, ਸੂਟ ਵੰਡੇ ਜਾ ਰਹੇ ਨੇ।
ਦੇਖੋ, ਜਿਹੜੀ ਹੈ ਤੁਸੀਂ ਗੱਲ ਕਰ ਰਹੇ ਮੈਡਮ ਕਿ ਜਿਹੜੇ ਹੁਣ ਜਿਹੜੀ ਵਿਰੋਧੀ ਪਾਰਟੀਆਂ, ਵਿਰੋਧੀ ਧਿਰ ਹੈਗੇ ਆ, ਉਹਨਾਂ ਨੇ ਦੂਜੀ ਪਾਰਟੀ ਜਿਹੜੀ ਤੁਹਾਨੂੰ ਪਤਾ ਦਿਖ ਰਿਹਾ ਕਿ ਲੋਕਾਂ 'ਚ ਵਿਚਰ ਰਹੀ ਹੈ ਔਰ ਲੋਕਾਂ 'ਚ ਫੇਮਸ ਹੋ ਰਹੀ ਹੈ। ਲੋਕਾਂ ਨੇ ਕੋਈ ਨਾ ਕੋਈ ਮਤਲਬ ਹੈ ਇੱਦਾਂ ਦੀ ਗੱਲਾਂ ਤੇ ਕਰਨੀਆਂ ਹੀ ਹੁੰਦੀਆਂ ਨੇ। ਇਹ ਗੱਲਾਂ ਸਭ ਚੱਲਦੀਆਂ ਨੇ ਜਦੋਂ ਤੁਹਾਡੇ ਹਾਰ ਦੇ ਕੇ ਬੁਖਲਾ ਗਏ ਨੇ।
ਹਾਰ ਦੇਖ ਕੇ ਬੁਖਲਾ ਗਏ।
ਮਤਲਬ ਹੁਣ ਤੁਸੀਂ ਦੇਖੋ ਰਿਜ਼ਲਟ, ਤੁਹਾਡਾ ਨਤੀਜਾ ਸਾਹਮਣੇ ਹੈ, ਕਿੰਨੀ ਵੱਡੀ ਜਿੱਤ ਨਾਲ ਲੀਡ ਨਾਲ ਅੱਗੇ ਆਏ ਆਮ ਆਦਮੀ ਪਾਰਟੀ। ਔਰ ਮੈਂ ਸਮਝਦਾ ਕਿ ਅੱਜ ਤੱਕ ਇਹ ਮਤਲਬ ਇਤਿਹਾਸ ਬਣਿਆ ਅੱਜ ਦਾ ਕਿ ਜੋ ਤੁਹਾਡੇ ਨਤੀਜਾ ਤੁਹਾਡੇ ਸਾਹਮਣੇ ਹੈ ਅੱਜ।
ਤੁਸੀਂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋ, ਚੋਣ ਪ੍ਰਚਾਰ ਦੌਰਾਨ ਵੀ ਤੁਸੀਂ ਕਾਫੀ ਲੋਕਾਂ ਦੇ ਵਿੱਚ ਵਿਚਰੇ, ਲੋਕਾਂ ਦੇ ਵਿੱਚ ਜਾ ਕੇ ਗਰਾਊਂਡ ਲੈਵਲ ਤੇ ਤੁਸੀਂ ਕੰਮ ਕੀਤਾ, ਖਾਸੀ ਪਰੇਸ਼ਾਨੀ ਕੀ ਆ ਰਹੀ ਹੈ jalandhar ਵੈਸਟ ਦੇ ਲੋਕਾਂ ਨੂੰ?
ਦੇਖੋ, ਲੋਕਾਂ ਨੂੰ ਕੋਈ ਪਰੇਸ਼ਾਨੀ ਨਹੀਂ ਹੈ। ਲੋਕਾਂ ਦੇ ਛੋਟੇ ਛੋਟੇ ਮਸਲੇ ਹੈਗੇ ਜਿਹੜੇ ਇਹੀ ਮਸਲੇ ਜਿਹੜੇ ਵਾਟਰ, ਸੀਵਰੇਜ, ਸਟਰੀਟ ਲਾਈਟਸ ਵਗੈਰਾ ਹੈਗੇ, ਇਹੀ ਮਸਲੇ ਹੁੰਦੇ ਲੋਕਾਂ ਦੇ।
ਹੂੰ ਹੂੰ ਹੂੰ
ਹੋਰ ਤੇ ਲੋਕਾਂ ਨੂੰ ਹੋਰ ਕੋਈ ਦਿੱਕਤ ਨਹੀਂ ਹੈ। ਸਾਰਾ ਏਰੀਆ ਬਹੁਤ ਵਧੀਆ ਹੈ, ਪੂਰੇ ਲੋਕੀ ਬੜੇ ਅੱਛੇ ਹੈ ਵੈਸਟ ਏਰੀਏ ਦੇ, ਤੇ ਆਪਾਂ ਉਹਨਾਂ ਨੂੰ ਪੂਰਾ ਆਸ਼ਵਾਸਨ ਦਵਾਇਆ ਕਿ ਜਿਹੜੇ ਤੁਹਾਡੇ ਰੁਕੇ ਕੰਮ ਹੈ, ਆਪਾਂ ਵੱਧ ਤੋਂ ਵੱਧ ਉਹਨੂੰ ਕਰਾਵਾਂਗੇ ਤੇ ਤੁਹਾਡੇ ਵਿੱਚ ਮਤਲਬ ਕੰਮ ਸਾਹਮਣੇ ਲੈ ਕੇ ਆਵਾਂਗੇ।
ਹੂੰ ਜੇਕਰ ਗੱਲ ਕਰੀਏ jalandhar ਵੈਸਟ ਦੀ, ਤਾਂ ਪਿਛਲੇ ਲੰਬੇ ਸਮੇਂ ਤੋਂ ਜੇਕਰ ਗੱਲ ਕਰੀਏ ਦੜੇ ਸੱਟੇ ਦੀ, ਨਸ਼ੇ ਦੀ, ਕਾਫੀ ਜ਼ਿਆਦਾ ਸਮੱਸਿਆ ਜਿਹੜੀ ਹੈ ਇਸ ਏਰੀਏ ਦੇ ਵਿੱਚ ਆ ਰਹੀ ਹੈ।
ਦੇਖੋ, ਉਹ ਚੀਜ਼ ਜਿਹੜੀ ਤੁਸੀਂ ਕਹਿ ਰਹੇ ਹੋ, ਉਹ ਹੁਣ ਮਤਲਬ ਉਹ ਚੀਜ਼ ਮਤਲਬ ਜਿਹੜਾ ਹੈਗਾ ਮਤਲਬ ਚੇਂਜ ਹੋਏਗਾ ਸਾਰਾ ਕੁਝ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਲੋਕੀ ਜਿਹੜੀ ਗੱਲ ਹੁੰਦੀ ਉਹਨੂੰ ਛੋਟੀ ਨੂੰ ਇੰਨੀ ਵੱਡੀ ਕਰਕੇ ਦੱਸਦੇ ਆ।
ਹੂੰ
ਹੁਣ ਜਿਹੜੀ ਮਾਨ ਸਰਕਾਰ ਨੇ ਜਿਹੜੇ ਹੁਣ ਸਾਡੇ ਐਮਐਲਏ ਆਏ ਨੇ, ਉਹਨਾਂ ਨੂੰ ਕੈਬਨਿਟ ਮੰਤਰੀ ਹੀ ਬਲਕਿ ਉਹਨਾਂ ਨੇ ਬਣਨਾ, ਮੈਂ ਉਹਨਾਂ ਨੂੰ ਐਮਐਲਏ ਨਹੀਂ ਕਹਿਣਾ ਚਾਹਾਂਗਾ। ਮਤਲਬ ਉਹ ਸਾਰਾ ਕੁਝ ਮਤਲਬ ਸਟ੍ਰੀਮ ਲਾਈਨ ਕਰਨਗੇ ਔਰ ਸਾਰਾ ਕੁਝ ਸਹੀ ਹੋਏਗਾ।
ਹੂੰ ਲੱਗਦਾ ਹੈ ਕਿ ਇਸ ਚੀਜ਼ ਦੇ ਉੱਤੇ ਠੱਲ ਪਏਗੀ ਨਸ਼ੇ ਦੇ ਉੱਤੇ ਔਰ ਜਿਹੜੀ ਇੱਥੇ ਦੜਾ ਸੱਟਾ ਜਿਹੜਾ ਲਗਾਤਾਰ ਚੱਲ ਰਿਹਾ ਆ, ਕਾਲਾ ਬਾਜ਼ਾਰੀ ਲਗਾਤਾਰ jalandhar ਵੈਸਟ ਦੇ ਵਿੱਚ ਹੁੰਦੀ ਪਈ ਹੈ।
ਬਿਲਕੁਲ ਜੀ, ਪਏਗੀ। ਨਹੀਂ, ਉਹ ਮੈਂ ਤੁਹਾਡੀ ਗੱਲ ਨਾਲ ਸਮਝਦਾ ਬਿਲਕੁਲ। ਇਸ ਚੀਜ਼ ਨੂੰ ਆਪਾਂ ਬਿਲਕੁਲ ਮਤਲਬ ਗੌਰ ਨਾਲ ਦੇਖਿਆ ਜਾਵੇਗਾ ਕਿ ਸਾਡੇ ਵੈਸਟ ਏਰੀਏ 'ਚ ਮਤਲਬ ਜਿਹੜੇ ਸਾਡੇ ਕੰਮ ਹੈਗੇ ਵਧੀਆ ਹੋਣ, ਕੋਈ ਇੱਦਾਂ ਦਾ ਕੰਮ ਨਾ ਹੋਵੇ, ਇਲੀਗਲ ਕੰਮ ਨਾ ਹੋਵੇ।
ਹੂੰ ਹੂੰ
ਉਹ ਚੀਜ਼ ਨੂੰ ਆਪਾਂ ਦੇਖਾਂਗੇ ਤੇ ਉਹਨੂੰ ਅੱਗੇ ਮਤਲਬ ਨਹੀਂ ਹੋਣ ਦੇਵਾਂਗੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲ ਕਰਨ ਲਈ।